ਪਿਛਲੇ 2 ਮਹੀਨੇ ਹੋ ਗਏ ਆ, 20 ਤਰੀਕ ਨੂੰ ਮਹੀਨਾ ਹੁੰਦਾ ਆਊਟਸੋਰਸਿੰਗ ਵਾਲਿਆਂ ਦਾ, 1 ਤਰੀਕ ਨੂੰ ਹੁੰਦਾ ਕੰਟਰੈਕਟ ਵਾਲਿਆਂ ਦਾ। ਪਰ ਕਿ ਸਾਨੂੰ 2 ਮਹੀਨੇ ਹੋ ਗਏ, ਸਾਡੀ ਤਨਖਾਹ ਨਹੀਂ ਪਈ। ਵੀ ਸਾਡੇ ਨਜਾਇਜ਼ ਬੰਦੇ ਸਸਪੈਂਡ ਕਰਦੇ ਜਾਂਦੇ ਆ, ਠੀਕ ਹੈ, ਸਾਡੀ ਗੱਡੀ ਖੜ ਜਾਂਦੀ, ਸਾਨੂੰ ਲੱਖਾਂ ਰੁਪਏ ਨੁਕਸਾਨ ਹੁੰਦਾ, ਸਰਕਾਰ ਉਹ ਜਰੀ ਜਾਂਦੀ ਹੈ ਤੇ ਸਾਡੇ ਨਾਲ ਧੱਕਾ ਹੋ ਰਿਹਾ।
ਡਿਪੂ ਦਾ ਉਹਨਾਂ ਤੇ ਇਲਜ਼ਾਮ ਲਾਇਆ, ਇੱਕ ਦੂਰ ਦੀ ਫੋਟੋ ਖਿੱਚ ਕੇ ਪਾ ਦਿੱਤੀ ਹੈ, ਜਿਹਦੇ ਤੇ ਇਹ ਕਹਿਤਾ ਕਿ ਇਹ ਕੰਡਕਟਰ ਪ੍ਰਾਈਵੇਟ ਬੱਸ ਤੋਂ ਪੈਸੇ ਲੈਂਦਾ।
Punjab Roadways PUNBUS PRTC contract workers union Punjab ਦੇ ਵੱਲੋਂ ਟਰਾਂਸਪੋਰਟ ਵਿਭਾਗ ਦੇ ਉੱਚ ਅਧਿਕਾਰੀਆਂ ਦੁਆਰਾ ਕੱਚੇ ਮੁਲਾਜ਼ਮਾਂ ਦੇ ਨਾਲ ਗੁਲਾਮਾਂ ਵਾਂਗ ਵਿਵਹਾਰ ਕਰਨ ਅਤੇ ਕੱਚੇ ਮੁਲਾਜ਼ਮਾਂ ਦੇ ਲਈ ਤਾਨਾਸ਼ਾਹੀ ਰਵੱਈਆ ਅਪਣਾਉਣ ਤੋਂ ਤੰਗ ਆ ਕੇ ਦੁਪਹਿਰ 12 ਵਜੇ ਤੋਂ ਸਾਰੇ Punjab ਦੇ ਪੰਜਾਬ ਰੋਡਵੇਜ਼ ਦੇ ਡਿਪੂ ਬੰਦ ਕਰਕੇ ਮੈਨੇਜਮੈਂਟ ਦੇ ਪ੍ਰਤੀ ਰੋਸ ਪ੍ਰਗਟ ਕੀਤਾ ਗਿਆ ਅਤੇ ਸ਼੍ਰੀ ਮੁਕਤਸਰ ਸਾਹਿਬ ਡਿਪੂ ਦੇ ਗੇਟ ਤੇ ਬੋਲਦਿਆਂ ਜਥੇਬੰਦੀ ਦੇ ਸੂਬਾ ਸਰਪ੍ਰਸਤ ਕਮਲ ਕੁਮਾਰ ਨੇ ਦੱਸਿਆ ਕਿ ਟਰਾਂਸਪੋਰਟ ਵਿਭਾਗ ਦੇ ਉੱਚ ਅਧਿਕਾਰੀ ਭਾਰਤ ਦੇ ਸੰਵਿਧਾਨ ਦੇ ਉਲਟ ਜਾ ਰਹੇ ਨੇ ਅਤੇ ਕੱਚੇ ਮੁਲਾਜ਼ਮਾਂ ਦੇ ਨਾਲ ਤਾਨਾਸ਼ਾਹੀ ਰਵੱਈਆ ਅਪਣਾ ਕੇ ਉਹਨਾਂ ਦਾ ਸ਼ੋਸ਼ਣ ਕਰ ਰਹੇ ਨੇ। ਕੱਚੇ ਮੁਲਾਜ਼ਮ ਜੋ ਕਿ ਲੰਬੇ ਰੂਟਾਂ ਤੇ ਬੱਸਾਂ ਦੇ ਵਿੱਚ Punjab ਦੀ ਜਨਤਾ ਨੂੰ ਸਫ਼ਰ ਅਤੇ ਸਹੂਲਤ ਪ੍ਰਦਾਨ ਕਰਦੇ ਨੇ, ਉਹਨਾਂ ਦੀ ਰੋਟੀ ਪਾਣੀ ਤੱਕ ਰਸਤੇ ਵਿੱਚ ਜਬਰੀ ਬੰਦ ਕਰਵਾਇਆ ਜਾ ਰਿਹਾ ਹੈ। ਜੇਕਰ ਕੋਈ ਮੁਲਾਜ਼ਮ ਕਿਸੇ ਵੀ ਢਾਬੇ ਤੇ ਰਸਤੇ ਵਿੱਚ ਕਿਸੇ ਸਵਾਰੀ ਨੂੰ ਮੁਸ਼ਕਿਲ ਆਉਣ ਤੇ ਬੱਸ ਰੋਕਦਾ ਹੈ ਤਾਂ ਉਸ ਦੀ ਨਾਜਾਇਜ਼ ਰਿਪੋਰਟ ਕਰਕੇ ਉਸ ਨੂੰ ਡਿਊਟੀ ਤੋਂ ਬਗੈਰ ਸੁਣਵਾਈ ਫਾਰਗ ਕਰ ਦਿੱਤਾ ਜਾਂਦਾ ਹੈ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਸੁਪਨੇ ਵਿਖਾ ਕੇ ਬਣੀ Aam Aadmi Party ਦੀ ਸਰਕਾਰ 'ਚ ਅਫਸਰਸ਼ਾਹੀ ਬੇਲਗਾਮ ਹੋਈ ਪ੍ਰਤੀਤ ਹੁੰਦੀ ਹੈ। ਲੋਕਤੰਤਰੀ ਦੇਸ਼ ਹੋਣ ਦੇ ਬਾਵਜੂਦ ਵੀ ਟਰਾਂਸਪੋਰਟ ਡਾਇਰੈਕਟਰਾਂ ਦੇ ਵੱਲੋਂ ਤਾਨਾਸ਼ਾਹੀ ਤਰੀਕੇ ਦੇ ਨਾਲ ਟਰਾਂਸਪੋਰਟ ਵਿਭਾਗ ਦਾ ਕੰਮ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅਦਾਰੇ ਦੀ ਪੂਰੀ ਜਾਣਕਾਰੀ ਨਾ ਹੋਣ ਕਾਰਨ ਰੈਗੂਲਰ ਜਥੇਬੰਦੀਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਮੋਗੇ ਡਿਪੂ ਦਾ ਰੋਟਾ, ਜੋ ਕਿ ਡਿਪੂ ਜਨਰਲ ਮੈਨੇਜਰ ਦਾ ਅਧਿਕਾਰ ਖੇਤਰ ਹੁੰਦਾ ਹੈ, ਉਹ ਰੋਟਾ ਟਰਾਂਸਪੋਰਟ ਡਾਇਰੈਕਟਰ ਮੈਡਮ ਦੇ ਵੱਲੋਂ ਮੁੱਖ ਦਫ਼ਤਰ ਦੇ ਵਿੱਚ ਰੈਗੂਲਰ ਜਥੇਬੰਦੀਆਂ ਦੇ ਲੀਡਰਾਂ ਦੇ ਕੋਲੋਂ ਨਿਯਮਾਂ ਨੂੰ ਛਿੱਕੇ ਟੰਗ ਕੇ ਤਿਆਰ ਕਰਕੇ ਕੱਚੇ ਮੁਲਾਜ਼ਮਾਂ ਦੀ ਬਿਨਾਂ ਮਜਬੂਰੀ ਸਮਝੇ ਜ਼ਬਰੀ ਡਿਊਟੀ ਕਰਵਾਈ ਜਾ ਰਹੀ ਹੈ। ਇਸ ਦੇ ਉਲਟ ਰੈਗੂਲਰ ਕਰਮਚਾਰੀਆਂ ਨੂੰ ਮੋਟੀਆਂ ਤਨਖਾਹਾਂ ਹੋਣ ਦੇ ਬਾਵਜੂਦ ਡਿਪੂਆਂ 'ਚ ਬਿਠਾਇਆ ਜਾ ਰਿਹਾ ਹੈ। ਇਸ ਮੌਕੇ ਤੇ ਆਗੂਆਂ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਜੇਕਰ ਮੋਗੇ ਡਿਪੂ ਦਾ ਰੋਟਾ ਵਾਪਸ ਨਾ ਮੋਗੇ ਭੇਜਿਆ ਗਿਆ ਤਾਂ ਢਾਬਿਆਂ ਸੰਬੰਧੀ ਕੱਢੇ ਹੁਕਮ ਵਾਪਸ ਨਾ ਲਏ ਗਏ ਤਾਂ ਪਨਬੱਸ ਦੇ ਨਾਲ ਨਾਲ ਪੀਆਰਟੀਸੀ ਦੇ ਡਿਪੂ ਵੀ ਬੰਦ ਕੀਤੇ ਜਾਣਗੇ ਅਤੇ ਟਰਾਂਸਪੋਰਟ ਵਿਭਾਗ ਦੇ ਮੁੱਖ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਡਾਇਰੈਕਟਰ ਸਟੇਟ ਟਰਾਂਸਪੋਰਟ ਦੀ ਹੋਵੇਗੀ।
ਮੇਰਾ ਨਾਮ ਕਮਲ ਕੁਮਾਰ ਹੈ, ਮੈਂ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬਾ ਸਰਪ੍ਰਸਤ ਹਾਂ। ਇਹ ਐਕਚੁਅਲੀ ਹੜਤਾਲ ਨਹੀਂ ਕੀਤੀ ਗਈ, ਇਹ ਮਸਲਾ ਹੈ ਤਨਖਾਹ ਦਾ। ਪਿਛਲੇ 2 ਮਹੀਨੇ ਹੋ ਗਏ ਆ, 20 ਤਰੀਕ ਨੂੰ ਮਹੀਨਾ ਹੁੰਦਾ ਆਊਟਸੋਰਸਿੰਗ ਵਾਲਿਆਂ ਦਾ, 1 ਤਰੀਕ ਨੂੰ ਹੁੰਦਾ ਕੰਟਰੈਕਟ ਵਾਲਿਆਂ ਦਾ। ਇਹ ਵੱਧ ਤੋਂ ਵੱਧ ਲੇਟ ਤੋਂ ਲੇਟ 7 ਤਰੀਕ ਨੂੰ ਤਨਖਾਹ ਪੈਂਦੀ ਹੈ। ਕਾਨੂੰਨ ਵੀ ਕਹਿੰਦਾ 7 ਤਰੀਕ ਤੋਂ ਲੇਟ ਤਨਖਾਹ ਤੁਸੀਂ ਨਹੀਂ ਕਰ ਸਕਦੇ, ਪਰ ਕਿ ਸਾਨੂੰ 2 ਮਹੀਨੇ ਹੋ ਗਏ, ਸਾਡੀ ਤਨਖਾਹ ਨਹੀਂ ਪਈ।
ਜਦੋਂ ਅਸੀਂ ਗੱਲ ਕਰਦੇ ਤਾਂ ਕਹਿੰਦੇ ਸਾਡੇ ਕੋਲ ਬਜਟ ਨਹੀਂ ਹੈ, ਪੈਸਾ ਹੈ ਨਹੀਂਗਾ। ਕੱਲ੍ਹ ਨੂੰ ਜਦੋਂ ਡਾਇਰੈਕਟਰ ਟਰਾਂਸਪੋਰਟ ਨਾਲ ਮੀਟਿੰਗ ਹੋਈ ਪਰਸੋਂ, ਤੇ ਕੱਲ੍ਹ ਤੱਕ ਸਾਡੀ ਤਨਖਾਹ ਪਾਓ, ਅਸੀਂ ਕੱਲ੍ਹ ਬੰਦ ਕਰਾਂਗੇ। ਫਿਰ ਕਹਿੰਦੇ ਪਹਿਲਾਂ ਕਹਿੰਦੇ ਬਜਟ ਹੈ ਨਹੀਂਗਾ, ਤੇ ਕੱਲ੍ਹ ਜਦੋਂ 12 ਵਜੇ ਬੰਦ ਕਰਨ ਲੱਗੇ ਤੇ 11:30 ਵਜੇ ਬਜਟ ਵੀ ਪੈ ਗਿਆ, ਤਨਖਾਹ ਵੀ ਚਲੀ ਗਈ ਅਕਾਊਂਟ 'ਚ। ਤੇ ਇੱਕ ਮਸਲਾ ਹੋਰ ਹੈ ਜਿਹੜਾ ਛੋਟੇ ਛੋਟੇ ਮਸਲੇ ਕਰਕੇ ਬੰਦ ਕਰਾਇਆ ਗਿਆ। ਇਹ ਬਰਕਰਾਰ ਨਹੀਂ ਕੀਤਾ, ਇਹ ਸਰਕਾਰ ਨੇ ਖੁਦ ਕਰਾਇਆ ਮੈਨੇਜਮੈਂਟ। ਉਹਦਾ ਕਾਰਨ ਕੀ ਤੁਹਾਨੂੰ ਦੱਸ ਦਈਏ। ਮੋਗਾ ਚੰਡੀਗੜ੍ਹ ਡਿਪੂ ਦਾ ਇੱਕ ਮੁੰਡਾ ਕੰਡਕਟਰ ਟਿਕਟਾਂ ਕੱਟ ਕੇ ਲੈ ਜਾ ਰਿਹਾ, ਉਹਨੂੰ ਕੋਈ 2000 ਰੁਪਈਆ ਫੜਾਉਂਦਾ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੈਸੇ ਨਹੀਂ ਹੁੰਦੇ ਕੰਡਕਟਰ ਕੋਲੇ ਹੁਣ, ਕਿਉਂਕਿ ਸਵਾਰੀਆਂ ਫ੍ਰੀ ਹੈ। ਤੇ 2000 ਰੁਪਏ ਨੂੰ ਖੁੱਲੇ ਲੈਣ ਗਿਆ, ਉਹ ਕਿਸੇ ਨੇ ਫੋਟੋ ਖਿੱਚ ਕੇ ਪਾ ਦੀ, ਗੱਡੀ ਦੇ ਨੰਬਰ ਦੀ ਫੋਟੋ ਕਾਪੀ ਪਾ ਦੀ, ਉਹਦੀ ਫੋਟੋ ਖਿੱਚ ਕੇ ਪਾ ਦੀ। ਕੋਈ ਕਲੀਅਰ ਨਹੀਂ ਕੀ ਹੋਇਆ, ਕੋਈ ਇਨਕੁਆਰੀ ਨਹੀਂ, ਉਹ ਬੰਦੇ ਫਰਕ ਕਰਦੇ ਗਏ। ਇਲਜ਼ਾਮ ਇਹ ਲਾਇਆ ਜੀ ਉਹ ਪੈਸੇ ਲਈ ਜਾਂਦਾ ਜੀ ਉਹਨੂੰ। ਹੁਣ ਪੈਸੇ ਐ ਕਿਵੇਂ ਕੋਈ ਦੇ ਦੂਗਾ? ਕੋਈ ਗੱਲ ਵੀ ਤਾਂ ਹੋਵੇ, ਉੱਥੇ ਇਨਕੁਆਰੀ ਹੋਣੀ ਚਾਹੀਦੀ ਹੈ। ਫਿਰ ਦੂਜੀ ਗੱਲ ਅਸੀਂ ਇਹ ਬੇਨਤੀ ਕੀਤੀ, ਚਲੋ ਮੰਨ ਲਿਆ ਉਹ ਪੈਸੇ ਲੈਂਦਾ, ਜਿਹੜਾ ਬੰਦਾ ਕੰਪਲੇਂਟ ਕਰ ਰਿਹਾ ਤੁਸੀਂ ਉਹ ਤੋਂ ਕੋਈ ਸਿਕਿਉਰਿਟੀ ਜਮ੍ਹਾਂ ਕਰਾਓ, ਕੋਈ 2000 ਰੁਪਏ ਤੋਂ ਜਮ੍ਹਾਂ ਕਰਾਓ। ਜੇ ਉਹ ਸਹੀ ਹੈ, ਰਾਈਟ ਉਹਦੀ ਕੰਪਲੇਂਟ, ਤਾਂ 2000 ਉਹਨੂੰ ਦਿੱਤਾ ਜਾਵੇ, ਕੰਡਕਟਰ ਜਾਂ ਡਰਾਈਵਰ ਜੋ ਜ਼ਿੰਮੇਵਾਰ ਉਹ ਤੋਂ ਦਿੱਤਾ ਜਾਵੇ। ਤੇ ਜੇ ਉਹ ਗਲਤ ਹੈ ਤਾਂ ਉਹਦਾ ਸਰਕਾਰ ਦੇ ਖਾਤੇ ਪਾਇਆ ਜਾਵੇ, ਕੁਝ ਫਾਇਦਾ ਤਾਂ ਹੋਵੇ। ਹੁੰਦਾ ਕੀ ਹੈ ਵੀ ਸਾਡੇ ਨਜਾਇਜ਼ ਬੰਦੇ ਸਸਪੈਂਡ ਕਰਦੇ ਜਾਂਦੇ ਆ, ਠੀਕ ਹੈ, ਸਾਡੀ ਗੱਡੀ ਖੜ ਜਾਂਦੀ, ਸਾਨੂੰ ਲੱਖਾਂ ਰੁਪਏ ਨੁਕਸਾਨ ਹੁੰਦਾ, ਸਰਕਾਰ ਉਹ ਜਰੀ ਜਾਂਦੀ ਹੈ ਤੇ ਸਾਡੇ ਨਾਲ ਧੱਕਾ ਹੋ ਰਿਹਾ। ਇਹ ਗੱਲ ਜੇ ਪੱਕੇ ਬੰਦਿਆਂ ਨਾਲ ਤਾਂ ਉੱਤੇ ਨਹੀਂ ਲਾਗੂ ਹੁੰਦੀ, ਸਾਡੇ ਤੋਂ ਹੋਈ ਜਾਂਦੀ ਹੈ। ਇਸ ਤਰ੍ਹਾਂ ਹੀ ਕਰਕੇ ਵੀ ਜਿਹੜਾ ਡਿਊਟੀ ਰੋਟਾ ਉਹਦੇ ਅਧਿਕਾਰ ਹੈ, ਉਹ ਅਧਿਕਾਰ ਖਿੱਚ ਜਾਂਦਾ ਜੀਐਮ ਦੇ। ਜੀਐਮ ਡਿਊਟੀ ਰੋਟਾ ਬਣਵਾਉਂਦਾ। ਜੇ ਕਿਸੇ ਨੂੰ ਛੁੱਟੀ ਚਾਹੀਦੀ ਹੈ, ਅਗਲਾ ਆ ਕੇ ਕਹਿੰਦਾ ਮੈਨੂੰ ਛੁੱਟੀ ਚਾਹੀਦੀ, ਐਮਰਜੈਂਸੀ ਚਾਹੀਦੀ, ਕੋਈ ਚਾਹੀਦੀ, ਉਹ ਜੀਐਮ ਛੁੱਟੀ ਲਵਾ ਦਿੰਦਾ। ਹੁਣ ਉਹ ਮੋਗਾ ਡਿਪੂ ਦਾ ਜਿਹੜਾ ਰੋਟਾ ਚੰਡੀਗੜ੍ਹ ਗਿਆ, ਉਹ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਨਹੀਂ ਚਾਹੀਦੀ ਜਿਹੜੀ ਵੀ ਅਸੀਂ ਰੋਟਾ ਆਪਦੇ ਕੋਲੇ ਬਣਾਉਣਾ। ਉਹਨਾਂ ਦਾ ਅਧਿਕਾਰ ਵੱਡਾ ਹੈ, ਉਹ ਵੱਡੇ ਆ, Punjab ਚਲਾਉਣਾ ਉਹਨਾਂ ਨੇ। ਉਹ ਨਾਲ ਦੇ ਜੀਐਮ ਨੂੰ ਆਰਡਰ ਕਰਨ ਵੀ ਆਹ ਰੋਟਾ ਬਈ ਡਿਪੂ 'ਚ ਬਣਵਾ, ਤੇਰਾ ਮਸਲਾ ਤੂੰ ਨਿਬੇੜ ਤੇ ਡਿਪੂ ਦਾ ਮਸਲਾ ਖਤਮ ਕਰ। ਆਹ ਮੁੱਦੇ ਛੋਟੇ ਛੋਟੇ, ਤੀਜੇ ਤਨਖਾਹ ਦਾ। ਹੁਣ ਸਾਡੀ ਆਹੀ ਦਿਨ ਮੰਗੇ, ਜਿਹੜਾ ਬੰਦੇ ਨਜਾਇਜ਼ ਰਿਪੋਰਟ ਕੀਤੀ ਉਹਨੂੰ ਡਿਊਟੀ 'ਚ ਲਾਇਆ ਜਾਵੇ, ਰੋਟਾ ਜਿਹੜਾ ਮੋਗਾ ਡਿਪੂ 'ਚ ਭੇਜਿਆ ਜਾਵੇ, ਕੋਈ ਜੀਐਮ ਦੇ ਅੰਡਰ ਰੋਟਾ ਬਣਨਾ ਚਾਹੀਦਾ, ਰਾਈਟ ਵੀ ਉਹੀ ਹੁੰਦਾ। ਛੁੱਟੀ ਰੈਸਟ ਚਾਹੀਦੀ, ਉਹਨੂੰ ਇਹ ਵੀ ਪਤਾ ਕਿਹੜੇ ਏਰੀਏ ਡਰਾਈਵਰ ਹੈ, ਕਿਹੜੇ ਏਰੀਏ ਕੰਡਕਟਰ ਹੈ, ਕਿੰਨੇ ਕਿੱਥੇ ਜਾ ਸਕਦਾ ਹੈ। ਹੁਣ ਡਾਇਰੈਕਟਰ ਦਫ਼ਤਰ ਨੂੰ ਥੋੜ੍ਹੀ ਪਤਾ ਵੀ ਕੋਈ ਬੰਦਾ 30 ਕਿਲੋਮੀਟਰ ਚੱਲ ਕੇ ਆ ਰਿਹਾ, 40 ਕਿਲੋਮੀਟਰ ਚੱਲ ਕੇ ਆ ਰਿਹਾ। ਹੁਣ ਤਾਂ ਰੋਟਾ ਬਣਾ ਦੇਣਾ ਜਿਵੇਂ ਬਣ ਗਿਆ, ਹੁਣ ਅਗਲਾ ਇੱਥੇ ਪਹੁੰਚ ਸਕਦਾ ਨਹੀਂ ਪਹੁੰਚਦਾ ਕੋਈ ਪਤਾ ਨਹੀਂ। ਕੱਲ੍ਹ ਨੂੰ ਰਿਪੋਰਟਾਂ ਨਾਜਾਇਜ਼ ਹੋਣਗੀਆਂ, ਅਗਲਾ ਪਹੁੰਚਣਾ ਨਹੀਂ। ਤੇ ਇਸ ਕਰਕੇ ਉਹ ਜਿਹੜਾ ਅਧਿਕਾਰ ਹੈ ਉਹਦੇ ਖੇਤ 'ਚ ਹੀ ਰੱਖਣਾ ਚਾਹੀਦਾ। ਜਿਹੜਾ ਮੋਗਾ ਡਿਪੂ ਰੋੜਾ, ਰੋਟੇ ਦਾ ਰੋੜਾ, ਉਹ ਮੋਗਾ ਡਿਪੂ ਨੂੰ ਦੇਣਾ ਚਾਹੀਦਾ, ਜੀਐਮ ਦੇ ਅੰਡਰ ਕਰਨਾ ਚਾਹੀਦਾ ਤਾਂ ਕਿ ਰੋੜਾ ਮੁੱਕ ਜੇ। ਇੱਕ ਕੋਈ ਏਡੀ ਵੱਡੀ ਗੱਲ ਨਹੀਂ। ਇੱਕ ਤਨਖਾਹ ਦਾ, ਤਨਖਾਹ ਅਕਾਊਂਟ 'ਚ ਚਲੀ ਗਈ ਹੈ, ਬਸ ਉਹ ਡਿਵਾਈਡ ਕਰਾਉਣੀ ਹੈ, ਉਹ ਹੁਣ ਕਰਾ ਦੇਣ ਤਾਂ ਘੰਟੇ 'ਚ ਕੰਮ ਨਿਬੜਦਾ ਹੈ। ਤੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਵੀ ਸਰਕਾਰ ਜਿਹੜੀ ਮੈਨੇਜਮੈਂਟ ਹੈ ਸਾਡੀ, ਉਹ ਛੋਟੀ ਛੋਟੀ ਗੱਲਾਂ ਪਿੱਛੇ ਸਰਕਾਰ ਦੀ ਬੇਇੱਜ਼ਤੀ ਕਰਾ ਰਹੀ ਹੈ। ਨਾ ਇਸ ਗੱਲ ਤੇ ਟਰਾਂਸਪੋਰਟ ਮੰਤਰੀ ਧਿਆਨ ਦੇ ਰਹੇ, ਨਾ ਮੁੱਖ ਮੰਤਰੀ ਜੀ ਧਿਆਨ ਦੇ ਰਹੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਮਾਨਯੋਗ Punjab ਦੇ ਮੁੱਖ ਮੰਤਰੀ ਜੀ ਨੂੰ ਵੀ ਤੁਸੀਂ ਆਪ ਟਰਾਂਸਪੋਰਟ ਦਾ ਮਹਿਕਮਾ ਆਪਦੇ ਅੰਡਰ ਲੈ ਕੇ ਪਰਸਨਲ ਤੌਰ ਤੇ ਧਿਆਨ ਦਿਓ ਕਿ ਇਹ ਕਮਾਈ ਦਾ ਮਹਿਕਮਾ, ਆਪਾਂ ਤਾਂ ਕਮਾਈ ਕਰਨੀ ਹੈ, ਲੋਕਾਂ ਨੂੰ ਸੁਵਿਧਾ ਦੇਣੀ ਤਾਂ ਕਿ Punjab ਸਰਕਾਰ ਦੀ ਬੇਇੱਜ਼ਤੀ ਨਾ ਹੋਵੇ। ਪਰ ਮੈਨੇਜਮੈਂਟ ਇਹ ਬੇਇੱਜ਼ਤੀ ਕਰਾ ਰਹੀ ਹੈ ਜਾਣਬੁੱਝ ਕੇ ਸਰਕਾਰ ਦੀ, ਤਾਂ ਉਹ ਨਾ ਕਰਾਈ ਜਾਵੇ ਤੇ ਇਸ ਤੇ ਐਕਸ਼ਨ ਲੈ ਕੇ ਮੁੱਖ ਮੰਤਰੀ ਆਪਦੇ ਅੰਡਰ ਲੈ ਕੇ ਟਰਾਂਸਪੋਰਟ ਵਿਭਾਗ ਨੂੰ ਤੇ ਇਹਨਾਂ ਮਸਲਾ ਹੱਲ ਕਰਨ ਜੀ, ਇਹੀ ਬੇਨਤੀ ਕਰਨੀ ਜੀ। ਨੇੜੇ ਹਟ ਜਾ, ਹੁਣ ਫੋਨ ਲਾਈਏ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਇਹ ਧਰਨਾ ਅੱਜ ਅਸੀਂ ਲਾਇਆ ਨਹੀਂ ਧਰਨਾ, ਇਹ ਮੈਨੇਜਮੈਂਟ ਦੇ ਪੰਜਾਬ ਰੋਡਵੇਜ਼ ਦੇ ਉੱਚ ਅਧਿਕਾਰੀਆਂ ਵੱਲੋਂ ਲਵਾਇਆ ਗਿਆ। ਇੱਕ ਨਾਮਾਤਰ ਜੀਆਂ ਬਿਲਕੁਲ ਛੋਟੀਆਂ ਛੋਟੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਕਿ ਮੈਂ ਤਾਂ ਸਮਝਦਾ ਵੀ ਇਹ ਜਨਰਲ ਮੈਨੇਜਰ ਲੈਵਲ ਦੀਆਂ ਮੰਗਾਂ ਸੀ, ਜਿਨ੍ਹਾਂ ਤੇ ਅੜੀਅਲ ਰਵੱਈਆ ਮੈਨੇਜਮੈਂਟ ਨੇ ਅਪਣਾਇਆ ਹੋਇਆ। ਜਾਣ ਬੁੱਝ ਕੇ ਪ੍ਰਾਈਵੇਟਾਂ ਨੂੰ ਲਾਹਾ ਦੇਣ ਵਾਸਤੇ ਕਿਤੇ ਨਾ ਕਿਤੇ ਸਾਡਾ ਟਰਾਂਸਪੋਰਟ ਸੈਕਟਰੀ, ਟਰਾਂਸਪੋਰਟ ਡਾਇਰੈਕਟਰ ਆ ਜਿਹੜਾ, ਉਹ ਉਹਨਾਂ ਨੇ ਇਹ ਧਰਨਾ ਜਾਣ ਬੁੱਝ ਕੇ ਲਵਾਇਆ। ਇੱਕ ਚੰਡੀਗੜ੍ਹ ਡਿਪੂ ਦੇ ਸਾਡੀ ਜਥੇਬੰਦੀ ਦਾ ਜਨਰਲ ਸੈਕਟਰੀ ਆ ਡਿਪੂ ਦਾ, ਉਹਨਾਂ ਤੇ ਇਲਜ਼ਾਮ ਲਾਇਆ, ਇੱਕ ਦੂਰ ਦੀ ਫੋਟੋ ਖਿੱਚ ਕੇ ਪਾ ਦਿੱਤੀ ਹੈ, ਜਿਹਦੇ ਤੇ ਇਹ ਕਹਿਤਾ ਕਿ ਇਹ ਕੰਡਕਟਰ ਪ੍ਰਾਈਵੇਟ ਬੱਸ ਤੋਂ ਪੈਸੇ ਲੈਂਦਾ। ਹਾਲਾਂਕਿ ਉਹ ਜਿਹੜੇ ਰੂਟ ਤੇ ਉਸ ਦਿਨ ਡਿਊਟੀ ਕਰ ਰਿਹਾ ਸੀ, ਉਹਦੇ ਮਗਰ ਇੱਕ ਸਰਕਾਰੀ ਬੱਸ ਦਾ ਹੀ ਟਾਈਮ ਹੈ, ਪ੍ਰਾਈਵੇਟ ਦਾ ਉੱਥੇ ਕੋਈ ਦਖਲਅੰਦਾਜ਼ੀ ਨਹੀਂ ਬਣਦੀ। ਦੂਜਾ ਨੰਬਰ ਤੇ ਸਾਡੇ ਮੋਗੇ ਡਿਪੂ ਦਾ ਰੋਟਾ ਜਿਹੜਾ, ਉਹ ਇੱਕ ਜੀਐਮ ਲੈਵਲ ਤੇ ਅਧਿਕਾਰ ਖੇਤਰ ਚ ਆਉਂਦਾ। ਜੀਐਮ ਨੇ ਰੋਟਾ ਆਪਦੇ ਅੰਡਰ ਅਧਿਕਾਰੀਆਂ ਤੋਂ, ਡਿਊਟੀ ਕਲਰਕ ਤੋਂ ਬਣਵਾਉਣਾ ਹੁੰਦਾ। ਉਹ ਜਥੇਬੰਦੀ ਨੂੰ ਦਬਾਉਣ ਵਾਸਤੇ, ਜਥੇਬੰਦੀ ਦੇ ਕੁਝ ਲੀਡਰਾਂ ਦੀਆਂ ਡਿਊਟੀਆਂ ਅਪਸੈਟ ਕਰਨ ਵਾਸਤੇ ਉਹ ਡਾਇਰੈਕਟਰ ਸਾਹਿਬ ਨੇ ਆਪਦੇ ਹੱਥ 'ਚ ਲੈ ਲਿਆ। ਡਾਇਰੈਕਟਰ ਸਾਹਿਬ ਬਹੁਤ ਦੂਰ ਚੰਡੀਗੜ੍ਹ ਰਹਿੰਦੇ, ਉਹਨਾਂ ਨੂੰ ਕੋਈ ਪਤਾ ਨਹੀਂ ਕਿ ਡਰਾਈਵਰ ਕੰਡਕਟਰ ਲੋਕਲ ਹੈ, ਜਿਹਦੇ ਕਰਕੇ ਪਰੇਸ਼ਾਨੀਆਂ ਆਉਂਦੀਆਂ। ਇੱਕ ਤਨਖਾਹ ਦਾ ਮੁੱਦਾ ਸਾਡਾ, ਇਹ ਤਿੰਨ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਜੇਕਰ 12 ਵਜੇ ਤੱਕ ਸਰਕਾਰ ਇਸ ਮੁੱਦੇ ਨੂੰ ਨਹੀਂ ਹੱਲ ਕਰਦੀ ਤਾਂ ਸਾਡੇ ਹਮਾਇਤ ਦੇ ਵਿੱਚ ਸਮੁੱਚੀ ਪੀਆਰਟੀਸੀ ਦੇ 9 ਡਿਪੂ ਆ, 9 ਦੇ 9 ਡਿਪੂ ਮੁਕੰਮਲ ਬੰਦ ਹੋ ਜਾਣਗੇ। ਉਸ ਤੋਂ ਬਾਅਦ ਅਸੀਂ ਡਾਇਰੈਕਟਰ ਟਰਾਂਸਪੋਰਟ ਜਾਂ ਕੋਈ ਹੋਰ ਕਿਸੇ ਵੱਡੇ ਅਫਸਰ ਦਾ ਜਾਂ ਅਸੀਂ ਰੋਡ ਜਾਮ ਕਰਾਂਗੇ ਜਾਂ ਕੋਈ ਉਹਨਾਂ ਦਾ ਘਿਰਾਓ ਕਰਾਂਗੇ।
ਮੁਕਤਸਰ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ, SMZ news.